ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਭ ਦੇ ਕੀ ਹਾਲ ਚਾਲ ਨੇ? ਸੋ ਕੱਲ ਛੁੱਟੀ ਸੀਗੀ, ਛੁੱਟੀ ਤੋਂ ਬਾਅਦ ਅੱਜ ਦਾ ਨਵਾਂ ਗੇੜਾ ਸ਼ੁਰੂ ਕਰਦੇ ਹਾਂ। ਸੋ ਇੱਧਰ ਖੜਾ ਟਰੱਕ ਆਪਣਾ ਤੇ ਚੱਕਦੇ ਹਾਂ ਇੱਥੋਂ ਤੇ ਫਿਰ ਚੱਲਦੇ ਹਾਂ ਨਵੇਂ ਗੇੜੇ ਤੇ ਅੱਜ। ਸੋ ਅੱਜ ਆਪਣੇ ਗੇੜੇ ਲੋਕਲ ਹੀ ਨੇ, ਆਪਾਂ ਸੋਰੇਜ਼ੀਨਾ ਤੋਂ ਭਰ ਕੇ ਫੇਰੋ ਤੇ ਦੋ ਸਤਾਲੇ ਕਰਨੇ ਨੇ ਆਪਾਂ ਨੇ। ਸੋ ਅੱਜ ਗੇੜਾ ਆਪਣਾ ਸਤਾਲਿਆਂ ਦਾ। ਸੋ ਅੱਜ ਆਪਾਂ ਸਤਾਲੇ ਦਿਖਾਉਂਦੇ ਹਾਂ ਅੱਜ ਕਿ ਕਿਆ ਹਿਸਾਬ ਕਿਤਾਬ ਹੁੰਦਾ, Italy ਦੇ ਸਤਾਲੇ ਕਿਹੋ ਜਿਹੇ ਹੁੰਦੇ ਨੇ। ਸੋ ਬਣੇ ਰਹੋ ਵੀਡੀਓ ਦੇ ਨਾਲ। ਸੋ ਚੱਲਦੇ ਹਾਂ ਅੱਗੇ। ਸੋ ਹਾਂਜੀ, ਆਪਾਂ ਰੈਡੀ ਹਾਂ, ਇੱਥੋਂ ਲੱਗੇ ਹਾਂ ਬਸ ਤੁਰਨ। ਹੁਣ 7 ਕੁ ਵਜੇ ਨੇ ਸਵੇਰ ਦੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ India ਤੋਂ Italy ਕਿਹੜੇ ਤਰੀਕੇ ਨਾਲ ਆਇਆ ਜਾ ਸਕਦਾ, ਸੋ ਬੈਸਟ ਵੇ ਕਿਹੜਾ, ਤੇ ਤੁਸੀਂ ਕਾਮਯਾਬ ਇੱਥੇ ਜੇ ਆਉਂਦੇ ਹੋ ਤਾਂ ਕਿਹੜੀਆਂ ਕਿਹੜੀਆਂ ਗੱਲਾਂ ਨਾਲ ਹੋ ਸਕਦੇ ਹੋ। ਸੋ ਲਾਇਸੈਂਸ ਦੀ ਕਿੰਨੀ ਕੁ ਵੈਲਿਊ ਹੈ ਇੱਥੇ, ਕਿੰਨਾ ਕੁ ਜ਼ਰੂਰੀ ਆ ਜਿਹੜਾ ਲਾਇਸੈਂਸ, ਸੋ ਭਾਸ਼ਾ ਦਾ ਆਉਣਾ ਕਿੰਨਾ ਕੁ ਜ਼ਰੂਰੀ ਹੈ, ਇਹ ਸਾਰੀਆਂ ਗੱਲਾਂ ਬਾਤਾਂ ਅੱਜ ਆਪਾਂ ਕਰਾਂਗੇ। ਸੋ ਵੀਡੀਓ ਦੇ ਨਾਲ ਬਣੇ ਰਹਿਓ। ਸੋ ਇੱਥੋਂ ਆਪਾਂ ਹੁਣ ਲੱਗੇ ਹਾਂ ਤੁਰਨ ਪਿੰਡੋਂ। ਸੋ ਹੁਣ ਆਪਾਂ ਜਾਣਾ ਸੋਰੇਜ਼ੀਨਾ। ਹਾਂਜੀ, ਲੱਸੀ ਆਪਾਂ ਇੱਥੋਂ ਲੋਡ ਕਰ ਲਈ ਆ। ਸੋ ਡਾਕੂਮੈਂਟ ਸੀਗੇ, ਉਹ ਵੀ ਲੈ ਆਂਦੇ ਨੇ, ਆ ਮਿਲੇ ਨੇ ਡਾਕੂਮੈਂਟ। ਸੋ ਹੁਣ ਆਪਾਂ ਚੱਲਦੇ ਆ ਫਾਰਮ ਦੇ ਵਿੱਚ ਤੇ ਉੱਥੇ ਜਿਹੜੀ ਜਾ ਕੇ ਲੱਸੀ ਆ ਉਤਾਰਦੇ ਆ। ਉਸ ਤੋਂ ਬਾਅਦ ਫਿਰ ਮਿਲਦੇ ਆ ਉੱਥੇ ਜਾ ਕੇ। ਆ ਜਾਓ। ਸੋ ਹਾਂਜੀ, ਮੈਂ ਫਾਰਮ ਦੇ ਵਿੱਚ ਪਹੁੰਚ ਗਿਆ ਵਾਂ, ਪਹਿਲੇ ਫਾਰਮ ਦੇ ਵਿੱਚ। ਸੋ ਇੱਥੇ 120 ਜਿਹੜੀ ਕੁਆਂਟਲ ਲੱਸੀ ਉਤਾਰਨੀ ਆ। ਸੋ ਜਿਹੜਾ ਰੋਡ ਸੀਗਾ ਕਾਫੀ ਜ਼ਿਆਦਾ ਟਾਈਟ ਸੀਗਾ, ਜਿਹਦੇ ਕਰਕੇ ਥੋੜਾ ਜਿਹਾ ਧਿਆਨ ਨਾਲ ਜਿੱਦਾਂ ਆਪਾਂ ਨੂੰ ਚੱਲਣਾ ਪੈਂਦਾ। ਸੋ ਹੁਣ ਇੱਥੇ ਲਗਭਗ ਲੱਸੀ ਜਿਹੜੀ ਖਾਲੀ ਹੋ ਗਈ ਆ, ਹੁਣ ਜਾਣਾ ਅੱਗੇ ਆਪਾਂ ਫਾਰਮ ਦੇ ਵਿੱਚ। ਸੋ ਆ ਜਾਓ।
ਸੋ ਹਾਂਜੀ, ਆਪਣਾ ਲਾਸਟ ਗੇੜਾ ਸੀਗਾ, ਇੱਥੇ ਆਪਾਂ ਜਗਾਮਾ ਪਹੁੰਚ ਗਏ ਹਾਂ ਕਸਬਤਾਨੋ ਦੇ ਕੋਲ। ਸੋ ਇੱਥੇ ਆਪਾਂ ਨੂੰ ਵੇਟਿੰਗ ਪੈ ਗਈ ਕਿਉਂਕਿ ਮੂਹਰੇ ਇੱਕ ਟਰੱਕ ਪੈ ਗਿਆ, ਅੱਧਾ ਘੰਟਾ ਉਹਨੂੰ ਲੱਗ ਜਾਣਾ, ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਮੇਰਾ ਨੰਬਰ ਲੱਗੂਗਾ। ਸੋ ਘੰਟਾ ਉਰੇ ਲੱਗ ਜਾਣਾ, ਉਸ ਤੋਂ ਬਾਅਦ ਫਿਰ 15-20 ਕੁ ਮਿੰਟ ਇੱਥੋਂ ਲੱਗਦੇ ਨੇ ਪਿੰਡ ਜਾਣ ਵਾਸਤੇ। ਸੋ ਇੰਨੇ ਆਪਾਂ ਫ੍ਰੀ ਆ, ਚਲੋ ਗੱਲਾਂ ਬਾਤਾਂ ਕਰ ਲੈਂਦੇ ਆ। ਸੋ ਬਹੁਤ ਸਾਰੇ ਵੀਰਾਂ ਦੇ ਮੈਸੇਜ ਆਉਂਦੇ ਨੇ ਕਿ India ਤੋਂ ਕਿਹੜੇ ਤਰੀਕੇ ਨਾਲ ਆ ਸਕਦੇ ਆ, ਕਿ ਕੁਛ ਕੁ ਵੀਰ ਕਹਿੰਦੇ ਸੀਗੇ ਕਿ ਉਹ ਟਰੱਕ ਚਲਾਉਂਦੇ ਨੇ, ਟਰਾਲਾ ਚਲਾਉਂਦੇ ਨੇ India ਤੇ 3-4 ਸਾਲ ਹੋ ਗਏ, ਉਹਨਾਂ ਕੋਲ ਐਕਸਪੀਰੀਅੰਸ ਹੈਗਾ, ਸੋ ਉਹ ਕਿਹੜੇ ਬੇਸ 'ਤੇ ਆ ਸਕਦੇ ਨੇ। ਸੋ ਉਹ ਜਿਹੜੇ ਵੀਰ ਉੱਥੇ ਟਰਾਲਾ ਚਲਾਉਂਦੇ ਨੇ, ਉਹਨਾਂ ਕੋਲ ਐਕਸਪੀਰੀਅੰਸ ਵੀ ਹੈਗਾ, ਬਟ Italy ਦੇ ਵਿੱਚ ਇੱਦਾਂ ਦਾ ਕੋਈ ਵੇ ਹੈ ਨਹੀਂ ਜਿਹਦੇ ਨਾਲ ਉਹ ਇੱਥੇ Italy ਦੇ ਵਿੱਚ ਆ ਸਕਦੇ ਨੇ ਟਰਾਲੇ ਦੇ ਬੇਸ 'ਤੇ। ਸੋ ਇਸ ਵਾਸਤੇ ਉਹਨਾਂ ਨੂੰ ਬੈਸਟ ਵੇ ਇਹੀ ਆ ਕਿ ਠੀਕ ਆ, ਉਹਨਾਂ ਕੋਲ ਐਕਸਪੀਰੀਅੰਸ ਹੈਗਾ, ਉਹ ਜ਼ਰੂਰ ਕੰਮ ਆਊਗਾ ਇਹਨਾਂ ਦੇ, ਠੀਕ ਹੈ, ਇੱਥੇ ਜਦ ਉਹ ਲਾਇਸੈਂਸ ਕਰਦੇ ਨੇ ਇਟਾਲੀਅਨ ਦੇ ਵਿੱਚ ਆ ਕੇ, ਕਿਉਂਕਿ ਉਹ ਲਾਇਸੈਂਸ ਵੀ ਚੇਂਜ ਨਹੀਂ ਹੋਣਾ ਹੈਗਾ। ਸੋ ਇੱਥੇ ਆ ਕੇ ਉਹਨਾਂ ਨੂੰ ਪਹਿਲਾਂ ਕਾਰ ਦਾ ਕਰਨਾ ਪੈਣਾ, ਫਿਰ ਟਰਾਲੇ ਦਾ ਕਰਨਾ ਪੈਣਾ। ਸੋ ਟਰਾਲੇ ਦੇ ਬੇਸ 'ਤੇ ਤਾਂ ਉਹ ਨਹੀਂ ਆ ਸਕਦੇ, ਬਟ ਫਿਰ ਕਿਹੜੇ ਤਰੀਕੇ ਨਾਲ ਉਹ ਇੱਥੇ ਆ ਸਕਦੇ ਨੇ? ਉਹਨਾਂ ਨੂੰ ਸਭ ਤੋਂ ਵਧੀਆ ਜਿਹੜਾ ਤਰੀਕਾ ਉਹ ਹੈਗਾ ਐਗਰੀਕਲਚਰ ਵੀਜ਼ਾ। ਸੋ ਐਗਰੀਕਲਚਰ ਵੀਜ਼ਾ ਜਿਹੜਾ 9 ਮੰਥ ਦਾ ਵੀਜ਼ਾ ਮਿਲਦਾ ਵਾ, ਸੋ ਉਹਦੇ ਬੇਸ 'ਤੇ ਆਪਾਂ ਇੱਥੇ ਐਂਟਰ ਹੋ ਸਕਦੇ ਹਾਂ। ਸੋ ਇਹਦੇ ਬੇਸ 'ਤੇ ਹੀ ਫਿਰ ਗਾਹਾਂ ਜਿਹੜੀ PR ਆ ਉਹ ਮਿਲਦੀ ਆ। ਸੋ ਸਭ ਤੋਂ ਵਧੀਆ ਤਰੀਕਾ ਇਹੀ ਆ ਕਿ 9 ਮਹੀਨੇ ਵਾਲੇ ਜਿਹੜੇ ਪੇਪਰ ਨੇ ਉਹ ਖੁੱਲ੍ਹਦੇ ਰਹਿੰਦੇ ਨੇ, ਸੋ ਉੱਥੋਂ ਅਪਲਾਈ ਕਰਕੇ ਤੇ ਉਹਦੇ ਬੇਸ 'ਤੇ ਹੀ ਤੁਸੀਂ Italy ਆਵੋ। ਸੋ ਉਸ ਤੋਂ ਬਾਅਦ ਜਿਹੜੀ ਲਾਈਫ ਆ ਸੌਖੀ ਆ। ਸੋ ਜਿਹੜੇ ਡੋਂਕੀ ਵਗੈਰਾ ਲਗਾਉਂਦੇ ਨੇ ਜਾਂ ਟੂਰਿਸਟ ਵੀਜ਼ਾ ਲੈ ਕੇ ਕਿਸੇ ਤਰੀਕੇ ਨਾਲ ਆ ਜਾਂਦੇ ਨੇ, ਉਹਨਾਂ ਲਈ ਚਾਂਸ ਬਹੁਤ ਘੱਟ ਨੇ ਕਿ ਉਹ PR ਫਿਰ ਨਹੀਂ ਮਿਲਦੀ ਉਹਨਾਂ ਨੂੰ, ਉਹਨਾਂ ਨੂੰ ਮੂਵ ਹੋਣਾ ਪੈਂਦਾ, ਕਿਤੇ ਨਾ ਕਿਤੇ ਹੋਰ ਪਾਸੇ ਜਾਣਾ ਪੈਂਦਾ। ਸੋ ਉਹਨਾਂ ਦੀ ਜਿਹੜੀ ਲਾਈਫ ਆ ਉਹ ਬਹੁਤ ਜ਼ਿਆਦਾ ਔਖੀ ਆ। ਸੋ ਤੁਸੀਂ ਕੀ ਕਰਨਾ, 9 ਮਹੀਨੇ ਵਾਲਾ ਵੀਜ਼ਾ ਜਿਹੜਾ ਅਪਲਾਈ ਕਰਨਾ, ਤੁਹਾਡਾ ਵੀਜ਼ਾ ਉਹਦੇ ਵਿੱਚ ਚਾਂਸ ਕਾਫੀ ਜ਼ਿਆਦਾ ਨੇ ਕਿ ਵੀਜ਼ਾ ਆ ਹੀ ਜਾਂਦਾ, ਕਿਉਂਕਿ ਜੈਨੂਅਨ ਜਿਹਾ ਕੇਸ ਹੋਵੇ ਫਿਰ ਆ ਹੀ ਜਾਂਦਾ, ਕੋਈ ਫੇਕ ਜਾਂ ਕੋਈ ਇੱਦਾਂ ਦਾ ਡਾਕੂਮੈਂਟ ਨਾ ਲੱਗਾ ਹੋਵੇ। ਸੋ ਉਸ ਤੋਂ ਬਾਅਦ ਗੱਲ ਕਰਦੇ ਹਾਂ ਲਾਇਸੈਂਸ ਦੀ। ਸੋ ਲਾਇਸੈਂਸ ਤੁਸੀਂ India ਦੇ ਵਿੱਚ ਜ਼ਰੂਰ, ਜਿਨ੍ਹਾਂ ਨਹੀਂ ਬਣਿਆ ਹੋਇਆ ਉਹ ਜ਼ਰੂਰ ਬਣਾ ਲੈਣ, ਕਿਉਂਕਿ ਉਹਦੇ ਨਾਲ ਤੁਹਾਨੂੰ ਫਾਇਦਾ ਹੈਗਾ ਜ਼ਰੂਰ। ਤੁਸੀਂ ਇੱਥੇ ਆ ਕੇ ਆਪਣਾ ਕੁਛ ਕੁ ਟਾਈਮ ਲਈ ਉਹਨੂੰ ਯੂਜ਼ ਕਰ ਸਕਦੇ ਹੋ ਤੁਸੀਂ। ਸਾਲ ਕੁ ਵਾਸਤੇ ਤੁਹਾਨੂੰ ਜਿਹੜਾ ਲਾਇਸੈਂਸ ਆ ਸੋ ਉਹ ਇੱਕ ਤਰ੍ਹਾਂ ਨਾਲ ਤੁਸੀਂ ਗੱਡੀ ਚਲਾ ਸਕਦੇ ਹੋ, ਤੁਸੀਂ ਕਾਰ ਲੈਂਦੇ ਹੋ। ਬਟ ਇਹ ਪੋਸੀਬਲ ਤਾਂ ਨਹੀਂ ਹੁੰਦਾ ਹੈਗਾ ਜੇ ਆਪਾਂ ਤਾਂ ਨਹੀਂ ਇਹ ਗੱਲ ਵੱਲ ਧਿਆਨ ਦਿੰਦੇ, ਕਿਉਂਕਿ ਨਵਾਂ ਬੰਦਾ ਆਉਂਦਾ, ਪਹਿਲਾਂ India ਤੋਂ ਇੰਨੇ ਪੈਸੇ ਲਾ ਕੇ ਉਹ 9 ਮਹੀਨੇ ਵਾਲੇ ਤੇ ਇੱਥੇ ਪੇਪਰਾਂ 'ਤੇ ਆਉਂਦਾ। ਸੋ ਉਸ ਤੋਂ ਬਾਅਦ ਇੱਥੇ ਕਾਰ ਲੈਣੀ ਉਹਦੇ ਲਈ ਔਖੀ ਆ ਬਹੁਤ ਜ਼ਿਆਦਾ। ਸੋ ਕਾਰ ਨਹੀਂ ਲੈਂਦਾ, ਪਹਿਲਾਂ ਅਗਲਾ ਸੋਚਦਾ, ਜਿਵੇਂ ਮੈਂ ਵੀ ਸੋਚਦਾ ਸੀਗਾ, ਪਹਿਲਾਂ ਜਿਹੜੇ ਪੈਸੇ ਆਪਾਂ ਲਗਾਏ ਹੁੰਦੇ ਨੇ ਪਹਿਲਾਂ ਉਹ ਉਤਾਰਨੇ ਨੇ, ਉਸ ਤੋਂ ਬਾਅਦ ਹੈ ਨਾ ਫਿਰ PR ਵਗੈਰਾ ਲੈਣੀ ਆ। ਸੋ ਇਹ ਚੀਜ਼ਾਂ ਹੁੰਦੀਆਂ ਨੇ। ਸੋ ਕਾਰ ਵਗੈਰਾ ਕਿੱਥੇ ਲੈ ਹੁੰਦੀ ਆ? ਸੋ ਤਾਂ ਕਰਕੇ ਫਿਰ ਹੈ ਨਾ ਉਹ ਲਾਇਸੈਂਸ ਵਗੈਰਾ ਜਿਹੜਾ ਆਪਾਂ ਕਹਿੰਦੇ ਹਾਂ ਕਿ ਸਾਲ ਵਾਸਤੇ ਸਾਨੂੰ ਮਿਲ ਜਾਂਦਾ। ਸੋ ਇੱਕ ਤਰ੍ਹਾਂ ਨਾਲ ਥੋੜ੍ਹਾ ਜਿਹਾ ਮੁਸ਼ਕਿਲ ਹੀ ਆ ਉਹ ਚੀਜ਼ਾਂ ਕਰਨੀਆਂ ਉਰੇ, ਕਿਉਂਕਿ ਫਿਰ ਕੰਮ ਦੀ ਪ੍ਰੋਬਲਮ ਥੋੜ੍ਹੀ ਜਿਹੀ ਆਉਂਦੀ ਆ। ਬਟ ਹਾਂ, ਬੈਸਟ ਵੇ ਤੁਸੀਂ ਇੱਕ ਕਰ ਸਕਦੇ ਹੋ, India ਤੋਂ ਤੁਸੀਂ ਜਿਹੜੀ ਇਟਾਲੀਅਨ ਲੈਂਗੁਏਜ ਉਹ ਪੜ੍ਹਨੀ ਸਟਾਰਟ ਕਰ ਦਿਓ। ਤੁਹਾਨੂੰ ਗਿਣਤੀ ਵਗੈਰਾ, ਦਿਨਾਂ ਦੇ ਨਾਮ, ਮਹੀਨਿਆਂ ਦੇ ਨਾਮ ਅਤੇ ਆਪਣੇ ਆਪ ਨੂੰ ਇੰਟਰੋਡਕਸ਼ਨ ਦੇਣੀ ਹੈ ਨਾ, ਕੁਛ ਕੁ ਕੁਆਸਚਨ ਨੇ ਉਹਨਾਂ ਨੂੰ ਕਿਵੇਂ ਬੋਲੀਦਾ। ਸੋ ਇਹ ਸਾਰੀਆਂ ਚੀਜ਼ਾਂ, ਵੋਕੈਬਲਰੀ ਵਗੈਰਾ ਹੋਈ ਥੋੜ੍ਹੀ ਜਿਹੀ, ਉਹ ਸਿੱਖ ਲਓ। ਇਹ ਚੀਜ਼ਾਂ ਜਿਹੜੀਆਂ ਕੰਮ ਆਉਂਦੀਆਂ ਨੇ। ਸੋ ਨਾਲ ਦੀ ਨਾਲ ਤੁਸੀਂ ਕੋਸ਼ਿਸ਼ ਕਰਿਓ ਜਿਹੜੀ ਥਿਊਰੀ ਆ ਪਤੈਂਤੇ ਬੀ ਦੀ, ਉਹ ਨਾਲ ਸਟਾਰਟ ਕਰ ਦਿਓ India. ਉਹਦੇ ਨਾਲ ਇਹ ਹੈ ਕਿ ਲਾਇਸੈਂਸ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਤੁਹਾਨੂੰ ਭਾਸ਼ਾ ਠੀਕ ਠਾਕ ਜਿਹੀ ਆਉਂਦੀ ਆ, ਤੁਸੀਂ ਕੰਮ ਚਲਾ ਲੈਂਦੇ ਹੋ, ਉਹ it's okay. But ਜਿਹੜਾ ਲਾਇਸੈਂਸ ਆ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਲਾਇਸੈਂਸ ਨਾਲ ਹੀ ਜਿਹੜੀ ਕਾਮਯਾਬੀ ਦੀ ਇੱਕ ਪੌੜੀ ਆ ਲਾਇਸੈਂਸ। ਤੁਹਾਡੇ ਕੋਲ ਕਾਰ ਦਾ ਲਾਇਸੈਂਸ ਹੋਊਗਾ, ਤੁਹਾਡੇ ਕੋਲ ਜਿਹੜੇ ਮੌਕੇ ਨੇ ਬਹੁਤ ਜ਼ਿਆਦਾ ਵੱਧ ਜਾਂਦੇ ਨੇ ਕਿ ਤੁਸੀਂ ਲਾਈਫ ਦੇ ਵਿੱਚ ਅੱਗੇ ਵੱਧ ਸਕਦੇ ਹੋ, ਕੰਮ ਬਹੁਤ ਜ਼ਿਆਦਾ ਕਰ ਸਕਦੇ ਹੋ ਲਾਇਸੈਂਸ ਦੇ ਨਾਲ। ਤੁਸੀਂ ਡਿਲੀਵਰੀ ਵੈਨ ਚਲਾ ਸਕਦੇ ਹੋ, ਮਤਲਬ ਬਹੁਤ ਜ਼ਿਆਦਾ ਕੰਮ ਨੇ ਜਿਹੜੇ ਪਤੈਂਤੇ ਬੀ ਦੇ ਨਾਲ ਤੁਹਾਨੂੰ ਮਿਲ ਜਾਣਗੇ। ਪਤੈਂਤੇ ਤੋਂ ਬਿਨਾਂ, ਲਾਇਸੈਂਸ ਤੋਂ ਬਿਨਾਂ ਤੁਹਾਡੇ ਲਈ ਬਹੁਤ ਜ਼ਿਆਦਾ ਮੁਸ਼ਕਲ ਆ। ਸੋ ਲਾਇਸੈਂਸ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਲੈਂਗੁਏਜ ਤੋਂ ਪਹਿਲਾਂ, ਹੈ ਨਾ। ਲਾਇਸੈਂਸ ਵੀ ਜ਼ਰੂਰੀ ਆ। ਲੈਂਗੁਏਜ ਆਪਾਂ ਕਿੰਨੀ ਕੁ ਬੋਲਦੇ ਹਾਂ, ਹੈ ਨਾ, ਠੀਕ ਆ, ਆਪਾਂ ਨੂੰ ਇਸ਼ਾਰਿਆਂ ਨਾਲ ਵੀ ਸਮਝ ਲੱਗ ਜਾਂਦੀ ਆ। ਹੌਲੀ ਹੌਲੀ ਇੱਥੇ ਆਵਾਂਗੇ ਜਦ, ਉਸ ਤੋਂ ਬਾਅਦ ਬੰਦਾ ਠੀਕ ਆ ਸਿੱਖ ਜਾਂਦਾ, ਉਨੀ ਕੁ ਕੰਮ ਕੁੰਮ ਜੋਗੀ ਤਾਂ ਆਉਣ ਲੱਗ ਜਾਂਦੀ ਆ। ਬਟ ਜੇ ਆਪਾਂ ਜ਼ਿਆਦਾ ਗ੍ਰਾਮਰ 'ਤੇ ਜ਼ੋਰ ਮਾਰੀ ਜਾਂਦੇ ਹਾਂ, ਸੋ ਗ੍ਰਾਮਰ ਆਊਗੀ, ਇੱਦਾਂ ਆਊਗੀ। ਸੋ ਇਹ ਜਿਹੜੀ ਲੈਂਗੁਏਜ ਆ ਜ਼ਿਆਦਾਤਰ ਬੋਲਣ ਦੇ ਨਾਲ ਹੀ ਆਊਗੀ, ਜਿੰਨਾ ਤੁਸੀਂ ਬੋਲੋਗੇ ਅਤੇ ਨਾਲੇ ਕੰਮ ਚਲਾਊ ਤੁਸੀਂ ਸਿੱਖੋ, ਉਸ ਤੋਂ ਬਾਅਦ ਤੁਹਾਡਾ ਕੰਮ ਰੁੜਨ ਲੱਗ ਜਾਂਦਾ, ਫਿਰ ਨਾਲ ਦੀ ਨਾਲ ਬੰਦਾ ਸਿੱਖੀ ਜਾਂਦਾ। ਸੋ ਪਰਫੈਕਟ ਤਾਂ ਕੋਈ ਨਹੀਂ ਹੁੰਦਾ ਹੈਗਾ, ਹੌਲੀ ਹੌਲੀ ਸਮਾਂ ਲੱਗਦਾ ਲੈਂਗੁਏਜ ਸਿੱਖਣ ਨੂੰ। ਸੋ ਬਸ ਬੋਲਣੀ ਸਿੱਖੋ ਕਿ ਜਿੰਨੀ ਕੁ ਹੈ ਨਾ ਬੋਲ ਕੇ ਹੈ ਨਾ ਕੰਮ ਚਲਾਊ ਜੋਗੀ ਹੈ ਨਾ, ਕੰਮ ਤੁਹਾਡਾ ਸਰੀ ਜਾਵੇ, ਬਸ ਠੀਕ ਆ, ਹੈ ਨਾ। ਸੋ ਉਸ ਤੋਂ ਬਾਅਦ ਤੁਸੀਂ ਠੀਕ ਆ, ਤੁਹਾਡਾ ਕੰਮ ਇੱਕ ਵਾਰ ਚੱਲ ਪਿਆ, ਉਸ ਤੋਂ ਬਾਅਦ ਜਿੰਨੀ ਸਿੱਖਣੀ ਹੈ ਤੁਸੀਂ ਫਿਰ ਤੁਹਾਡੇ ਕੋਲ ਟਾਈਮ ਹੀ ਟਾਈਮ ਆ, ਤੁਸੀਂ ਸਿੱਖ ਸਕਦੇ ਹੋ। ਬਟ ਲਾਇਸੈਂਸ ਦੇ ਨਾਲ ਤੁਸੀਂ ਇਹ ਹੈ ਵੀ ਕੰਮ ਦੀ ਓਪਰਚੁਨਿਟੀ ਜਿਹੜੀ ਆ ਤੁਹਾਨੂੰ ਜ਼ਿਆਦਾ ਮਿਲੂਗੀ। ਸੋ ਕੰਮ ਤੁਸੀਂ ਕਰ ਸਕਦੇ ਹੋ, ਦੂਰ ਨੇੜੇ ਵੀ ਤੁਹਾਨੂੰ ਕੰਮ ਮਿਲੂਗਾ। ਸੋ ਕਿਤੇ ਵੀ ਆਪਾਂ ਕੰਮ 'ਤੇ ਲੱਗਣਾ, ਉਹ ਵੀ ਲਾਇਸੈਂਸ ਦੇਖਦੇ ਨੇ ਕਿ ਹਾਂ ਫੈਕਟਰੀ ਦੇ ਵਿੱਚ ਆਪਾਂ ਆਪਣਾ ਰਿਜ਼ਿਊਮ ਦੇ ਕੇ ਆਉਂਦੇ ਆ, ਉਹ ਵੀ ਦੇਖਦੇ ਨੇ ਕਿ ਲਾਇਸੈਂਸ ਹੈ ਜਾਂ ਨਹੀਂ ਹੈ। ਸੋ ਲਾਇਸੈਂਸ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਇੱਥੇ। ਸੋ ਇਹ 'ਤੇ ਆਪਾਂ ਫਿਰ ਤੋਂ ਇੱਕ ਵਾਰ ਗੱਲ ਕਰਾਂਗੇ, ਲਾਇਸੈਂਸ ਦੇ ਵਿੱਚ ਕਿਹੜੇ ਕਿਹੜੇ ਕੁਐਸਚਨ ਨੇ, ਕਿਵੇਂ ਲਾਇਸੈਂਸ ਕੀਤਾ ਜਾ ਸਕਦਾ, ਸੋ ਮੈਂ ਕਿਵੇਂ ਕੀਤਾ ਸੀ, ਸੋ ਕਿਹੜੀਆਂ ਇਹਨਾਂ ਦੇ ਵਿੱਚ ਟ੍ਰਿਕਸ ਨੇ ਜਿਹਦੇ ਨਾਲ ਤੁਸੀਂ ਜ਼ਿਆਦਾ ਪੜ੍ਹਨ ਦੀ ਵੀ ਤੁਹਾਨੂੰ ਜ਼ਰੂਰਤ ਨਹੀਂ ਹੈਗੀ। ਸੋ ਟ੍ਰਿਕਸ ਦੇ ਨਾਲ ਵੀ ਤੁਸੀਂ ਜਿਹੜਾ ਲਾਇਸੈਂਸ ਕਰ ਸਕਦੇ ਹੋ। ਪੜ੍ਹਨਾ ਪੈਣਾ, ਠੀਕ ਆ, ਓਨਾ ਕੁ ਆਪਾਂ ਪੜ੍ਹ ਕੇ, ਓਨਾ ਕੁ ਥੋੜ੍ਹਾ ਪੜ੍ਹ ਕੇ ਜਿਵੇਂ ਸਾਰ ਸਕਦੇ ਹਾਂ। ਤੁਹਾਨੂੰ ਮਤਲਬ ਇਹ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਪੜ੍ਹਨਾ ਪੈਣਾ। ਬਾਕੀ ਜਿਹੜੇ ਟ੍ਰਿਕਸ ਦੇ ਨਾਲ ਤੁਸੀਂ ਜਿਹੜਾ ਲਾਇਸੈਂਸ ਆ ਉਹ ਕਰ ਸਕਦੇ ਹੋ, ਠੀਕ ਹੈ। ਮਤਲਬ ਹਾਰਡ ਵਰਕ ਨਾਲੋਂ ਥੋੜ੍ਹਾ ਸਮਾਰਟ ਵਰਕ ਵੀ ਕਰਨਾ ਪੈਂਦਾ ਲਾਇਸੈਂਸ ਦੇ ਵਿੱਚ। ਸੋ ਅਦਰਵਾਈਜ਼ ਤਾਂ ਔਖਾ ਹੀ ਹੈ ਜੇ ਆਪਾਂ ਹੈ ਨਾ ਹਾਰਡ ਵਰਕ ਹੀ ਕਰੀਏ ਜੀ ਇਹਦੇ ਵਿੱਚ ਵੀ। ਸੋ ਬਸ ਇਹੀ ਗੱਲਾਂ ਬਾਤਾਂ ਨੇ, ਬਾਕੀ ਗੱਲਾਂ ਬਾਤਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਕਰਾਂਗੇ, ਠੀਕ ਹੈ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, thank you.